ਤੁਸੀਂ ਦੇਖ ਰਹੇ ਹੋ ਪੰਜਾਬ ਕੇਸਰੀ, ਮੈਂ ਹਾਂ ਨਰਿੰਦਰ ਕੁਮਾਰ। ਅ, ਤੇਜ਼ ਬਾਰਿਸ਼ ਕਰਕੇ ਲੁਧਿਆਣਾ ਦੇ ਵਿੱਚ ਵੱਡਾ ਨੁਕਸਾਨ ਦੇਖਣ ਨੂੰ ਮਿਲ ਰਿਹਾ ਵਾ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ, ਲੁਧਿਆਣਾ ਦੇ ਦਮੋਰੀਆ ਪੁਲ ਦੇ ਕੋਲ ਦੀ ਤਸਵੀਰਾਂ ਨੇ, ਜਿੱਥੇ ਰੇਲਵੇ ਦੀ ਇੱਕ ਦੀਵਾਰ ਡਿੱਗਣ ਕਾਰਨ ਅ, ਕਈ ਗੱਡੀਆਂ ਜਿਹੜੀਆਂ ਵਾ ਅ, ਤੁਸੀਂ ਦੇਖ ਸਕਦੇ ਹੋ ਹਾਦਸਾਗ੍ਰਸਤ ਹੋਈਆਂ ਨੇ। ਤਾਂ ਇੱਕ ਇੱਕ ਤਸਵੀਰ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਇਹ ਦਮੋਰੀਆ ਪੁਲ ਹੈਗਾ ਵਾ, ਛਾਉਣੀ ਮਹੱਲਾ ਇਲਾਕਾ ਹੈਗਾ ਵਾ, ਅ, ਜਿੱਥੇ ਰੇਲਵੇ ਦੀ ਇੱਕ ਜਿਹੜੀ ਆ ਦੀਵਾਰ ਗਿਰੀ ਆ, ਅ, ਛੇ ਗੱਡੀਆਂ ਜਿਹੜੀਆਂ ਵਾ ਡੈਮੇਜ ਹੋਈਆਂ ਨੇ। ਤਾਂ ਤਸਵੀਰਾਂ ਜੋ ਦੇਖ ਰਹੇ ਹੋ, ਅੱਜ ਸਵੇਰ ਤੋਂ ਹੀ ਲਗਾਤਾਰ ਬਾਰਿਸ਼ ਹੋ ਰਹੀ ਹੈਗੀ ਆ। ਅ, ਹਾਲਾਂਕਿ ਅ, ਬੁੱਢਾ ਦਰਿਆ ਵੀ ਓਵਰਫਲੋ ਚੱਲ ਰਿਹਾ ਵਾ, ਉਸ ਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ। ਤਾਂ ਇੱਥੇ ਦੇਖ ਸਕਦੇ ਹੋ ਅ, ਬਿਜਲੀ ਦੇ ਖੰਭੇ ਜਿਹੜੇ ਨੇ ਗੱਡੀਆਂ ਦੇ ਉੱਤੇ ਗਿਰੇ ਨੇ। ਤਾਂ ਇਹ ਅ, ਦਮੋਰੀਆ ਪੁਲ ਹੈਗਾ ਵਾ, ਬਿਲਕੁਲ ਉਹਦੇ ਨਾਲ ਅ, ਰੇਲਵੇ ਦੀ ਇੱਕ ਦੀਵਾਰ ਜਾ ਰਹੀ ਆ, ਅ, ਜੋ ਨੇੜੇ ਜਿਹੜੀਆਂ ਅ, ਗੱਡੀਆਂ ਜਿਹੜੀਆਂ ਖੜੀਆਂ ਸੀਗੀਆਂ, ਅ, ਉਹਨਾਂ ਦੇ ਉੱਤੇ ਇਹ ਦੀਵਾਰ ਜਿਹੜੀ ਆ ਡਿੱਗੀ ਹੈਗੀ ਆ। ਤਾਂ ਇਹ ਤੁਸੀਂ ਦੇਖ ਸਕਦੇ ਹੋ ਗੱਡੀਆਂ ਪੂਰੀ ਤਰ੍ਹਾਂ ਡੈਮੇਜ ਹੋਈਆਂ ਹੈਗੀਆਂ ਨੇ।
हाँ, ਸਾਡੇ ਤੇ ਰੇੜੀ ਗੋਲਗੱਪੇ ਲੱਗ ਰਹੀ ਛੱਤ ਵਾਲੇ।
ਅ, अच्छा, क्या, आपका भी कोई गिरा है क्या? रेड़ी है यहाँ पे?
गोलगप्पे की रेड़ी है।
कहाँ पे लगती थी?
यहीं पर, यहीं पर।
अ, रेड़ी यहीं पे नीचे ही है?
आ देखो, रेड़ी का फोटो भी दिखाता हूँ। हाँ, देखो।
ਤਾਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਅ, ਜਿਵੇਂ ਕਿ ਇਹ ਦਿਖਾ ਰਹੇ ਨੇ।
आ देखो, छत वाला रेड़ी आ गया, खड़ी है। हाँ, रेड़ी इनका ये पूरा हमारा रेड़ी है।
ਹੂੰ हम्म तो कितने बजे गिरी है दीवार?
ये मेरे ख्याल से आठ बजे कह रहा सवेरे।
हाँ।
आज के सवेरे गिरा है।
बारिश हो रही तब वो गिरी है। ਤਾਂ ਬਿਲਕੁਲ ਇਹ ਤਸਵੀਰਾਂ ਦੇਖ ਸਕਦੇ ਹੋ, ਅਹ ਜਿਵੇਂ ਕਿ ਦੱਸ ਰਹੇ ਨੇ ਕਿ ਉਹਨਾਂ ਦੀ ਗੋਲ ਗੱਪਿਆਂ ਦੀ ਰੇਹੜੀ ਹੈਗੀ ਆ, ਆ ਉਸ ਦੇ ਉੱਤੇ ਇਹ ਦੀਵਾਰ ਡਿੱਗੀ ਆ। ਇੱਧਰ ਤੋਂ, ਅਹ ਤੁਸੀਂ ਦੇਖ ਸਕਦੇ ਹੋ ਤਾਂ ਕਰੀਬ ਛੇ ਗੱਡੀਆਂ ਜਿਹੜੀਆਂ ਵਾ ਇਸ ਦੇ ਹੇਠਾਂ ਜਿਹੜੀਆਂ ਵਾ ਦੱਬ ਗਈਆਂ ਨੇ। ਇੱਕ ਵੱਡਾ ਨੁਕਸਾਨ ਜਿਹੜਾ ਵਾ ਹੋਇਆ ਹੈਗਾ ਵਾ। ਅੱਜ ਸਵੇਰ ਤੋਂ ਹੀ ਲਗਾਤਾਰ ਬਾਰਿਸ਼ ਹੋ ਰਹੀ ਹੈਗੀ ਆ। ਅ, ਮੌਸਮ ਵਿਭਾਗ ਵੱਲੋਂ ਵੀ ਔਰੇਂਜ ਅਲਰਟ ਜਿਹੜਾ ਵਾ ਇਸ ਵਕਤ ਜਾਰੀ ਕਰ ਦਿੱਤਾ ਗਿਆ ਵਾ। ਅ, ਕਈ ਗੱਡੀਆਂ ਜਿਹੜੀਆਂ ਵਾ ਲਗਜ਼ਰੀ ਗੱਡੀਆਂ ਨੇ, ਜਿਹੜੀਆਂ ਪੂਰੀ ਤਰ੍ਹਾਂ ਡੈਮੇਜ ਹੋ ਚੁੱਕੀਆਂ ਨੇ।
ਲੁਧਿਆਣਾ ਦਾ ਦਮੋਰੀਆ ਪੁਲ ਇਲਾਕਾ ਹੈਗਾ ਵਾ, ਅ, ਉਸ ਦੇ ਨਾਲ ਹੀ ਰੇਲਵੇ ਦੀ ਇੱਕ ਦੀਵਾਰ ਨਿਕਲਦੀ ਆ। ਤਾਂ ਇੱਧਰ ਤੁਸੀਂ ਦੇਖ ਸਕਦੇ ਹੋ ਆਸ-ਪਾਸ ਘਰ ਬਣੇ ਹੋਏ ਨੇ, ਤਾਂ ਉਹਨਾਂ ਦੀਆਂ ਗੱਡੀਆਂ ਜਿਹੜੀਆਂ ਵਾ ਅ, ਇੱਥੇ ਖੜੀਆਂ ਹੋਈਆਂ ਸੀਗੀਆਂ, ਜਿੱਥੇ ਇਹ ਡੈਮੇਜ ਹੋਈਆਂ ਨੇ। ਸੋ ਇਹ ਤਸਵੀਰਾਂ ਜੋ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਲੁਧਿਆਣਾ ਤੋਂ। ਅੱਜ ਅ, ਸਵੇਰ ਤੋਂ ਹੀ ਲਗਾਤਾਰ ਅ, ਬਾਰਿਸ਼ ਹੋ ਰਹੀ ਹੈਗੀ ਹੈ, ਕਈ ਇਲਾਕਿਆਂ ਦੇ ਵਿੱਚ ਪਾਣੀ ਖੜਿਆ ਹੈ, ਉਸ ਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਅਸੀਂ ਅ, ਸਾਂਝੀਆਂ ਕੀਤੀਆਂ ਨੇ। ਤਾਂ ਤੁਸੀਂ ਕਾਰਾਂ ਦੇਖ ਸਕਦੇ ਹੋ, ਅ, ਜਿਸ ਦੀ ਗਿਣਤੀ ਜਿਹੜੀ ਆ ਇਹ ਇੱਕ ਤੋਂ ਛੇ ਦੱਸੀ ਜਾ ਰਹੀ ਆ। ਤਾਂ ਪੂਰੀ ਤਰ੍ਹਾਂ ਗੱਡੀਆਂ ਜਿਹੜੀਆਂ ਵਾ ਡੈਮੇਜ ਹੋ ਚੁੱਕੀਆਂ ਨੇ। ਕੁਝ ਫਾਸਟ ਫੂਡ ਦੀਆਂ ਰੇਹੜੀਆਂ ਖੜੀਆਂ ਸੀਗੀਆਂ, ਅ, ਉਹਨਾਂ ਦੇ ਉੱਤੇ ਵੀ ਇਹ ਦੀਵਾਰ ਜਿਹੜੀ ਆ ਡਿੱਗੀ ਹੈਗੀ ਆ। ਹਾਲਾਂਕਿ ਇਹ ਸਵੇਰ ਦਾ ਸਮਾਂ ਸੀਗਾ, ਅ, ਬਾਰਿਸ਼ ਕਰਕੇ ਅ, ਕੋਲ ਜਿਹੜਾ ਵਾ ਇਸ ਦੀਵਾਰ ਦੇ ਨਾਲ ਨਹੀਂ ਖੜੇ ਸੀ, ਇਸ ਕਰਕੇ ਵੱਡਾ ਬਚਾ ਰਿਹਾ ਵਾ, ਅ, ਜੋ ਜਾਨੀ ਨੁਕਸਾਨ ਤੋਂ ਬਚਾ ਰਿਹਾ ਵਾ। ਹਾਲਾਂਕਿ ਮਾਲੀ ਨੁਕਸਾਨ ਇੱਕ ਵੱਡਾ ਹੋ ਗਿਆ ਵਾ। ਸੋ ਬਰਸਾਤ ਕਾਰਨ ਵੱਡਾ ਨੁਕਸਾਨ ਲੁਧਿਆਣਾ ਦੇ ਵਿੱਚ ਹੋਇਆ ਵਾ। ਅ, ਕਈ ਇਲਾਕਿਆਂ ਦੇ ਵਿੱਚ ਅ, ਪੇੜ ਡਿੱਗੇ ਨੇ, ਕਈ ਥਾਵਾਂ ਤੇ ਇਹ ਦੀਵਾਰਾਂ ਡਿੱਗੀਆਂ ਨੇ, ਉਸ ਦੀਆਂ ਵੀ ਅ, ਜੋ ਸੂਚਨਾਵਾਂ ਅ, ਮਿਲ ਰਹੀਆਂ ਨੇ। ਅ, ਫਿਲਹਾਲ ਇੱਕ ਇੱਕ ਤਸਵੀਰਾਂ ਜੋ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਇਸ ਤੋਂ ਪਹਿਲਾਂ ਅਸੀਂ ਤੁਹਾਨੂੰ ਅ, ਅ, ਲੁਧਿਆਣਾ ਦਾ ਬੁੱਢਾ ਦਰਿਆ ਦਿਖਾਇਆ ਵਾ, ਜਿੱਥੇ ਅ, ਬੁੱਢਾ ਦਰਿਆ ਪਾਣੀ ਦਾ ਓਵਰਫਲੋ ਹੋਇਆ ਵਾ, ਉੱਥੇ ਬੰਨ ਟੁੱਟਿਆ ਵਾ ਸ਼ਿਵਪੁਰੀ ਅ, ਪੁਲੀ ਦੇ ਕੋਲ। ਤਾਂ ਦੂਸਰੀ ਤਸਵੀਰ ਜੋ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ ਇਸ ਵਕਤ, ਅ, ਜਿਹੜੀ ਇਹ ਤਸਵੀਰ ਆ ਅ, ਦਮੋਰੀਆ ਪੁਲ ਇਲਾਕਾ ਹੈਗਾ ਵਾ, ਤਾਂ ਉੱਥੇ ਵੀ ਤੁਸੀਂ ਦੇਖ ਸਕਦੇ ਹੋ ਅ, ਵੱਡੀ ਗਿਣਤੀ ਦੇ ਵਿੱਚ ਪਾਣੀ ਜਿਹੜਾ ਵਾ ਖੜਿਆ ਹੋਇਆ ਵਾ। ਹਾਲਾਂਕਿ ਟ੍ਰੈਫਿਕ ਨੂੰ ਅ, ਇੱਕ ਵੱਡੀ ਸਮੱਸਿਆ ਆ ਰਹੀ ਆ। ਅ, ਕਈ ਥਾਵਾਂ ਤੇ ਪਾਣੀ ਖੜਾ ਹੋ ਚੁੱਕਾ ਵਾ, ਕਈ ਥਾਵਾਂ ਤੇ ਅ, ਗੱਡੀਆਂ ਜਿਹੜੀਆਂ ਵਾ ਵਿੱਚ ਡੁੱਬ ਰਹੀਆਂ ਨੇ। ਤਾਂ ਇਸ ਪੁਲ ਦੇ ਨਾਲ ਜੋ ਦੀਵਾਰ ਅ, ਜੋ ਹੈਗੀ ਰੇਲਵੇ ਦੀ, ਉੱਧਰ ਤੁਸੀਂ ਦੇਖ ਸਕਦੇ ਹੋ ਅ, ਨਗਰ ਨਿਗਮ ਦੀਆਂ ਟੀਮਾਂ ਵੀ ਲਗਾਤਾਰ ਅ, ਕੰਮ ਤੇ ਲੱਗੀਆਂ ਹੋਈਆਂ ਨੇ, ਪਰ ਬਾਰਿਸ਼ ਜਿਹੜੀ ਆ ਬਹੁਤ ਜ਼ਿਆਦਾ ਤੇਜ਼ ਪੈ ਰਹੀ ਹੈ, ਜਿਸ ਕਰਕੇ ਇੱਕ ਵੱਡਾ ਨੁਕਸਾਨ ਹੋਇਆ ਵਾ। ਤਾਂ ਇਹ ਛਾਉਣੀ ਮਹੱਲਾ ਹੈਗਾ ਵਾ ਤੇ ਤਾਂ ਉਸ ਦੇ ਨਾਲ ਇੱਕ ਵੱਡਾ ਹਾਦਸਾ ਹੋਇਆ ਵਾ। ਰੇਲਵੇ ਦੀ ਇੱਕ ਦੀਵਾਰ ਜੋ ਰੇਲਵੇ ਲਾਈਨ ਨਿਕਲਦੀ ਆ, ਅ, ਤਾਂ ਉੱਥੋਂ ਦੀ ਇੱਕ ਦੀਵਾਰ ਜਿਹੜੀ ਹੈ ਇੱਕ ਡਿੱਗੀ ਹੈਗੀ ਆ। ਇਹ ਤੁਸੀਂ ਦੇਖ ਸਕਦੇ ਹੋ, ਅ, ਵੱਡੀ ਦੀਵਾਰ ਹੈਗੀ ਆ। ਅ, ਗੱਡੀਆਂ ਜਿਹੜੀਆਂ ਵਾ ਪੂਰੀ ਤਰ੍ਹਾਂ ਡੈਮੇਜ ਹੋ ਚੁੱਕੀ ਹੈ। ਇਹਨਾਂ ਗੱਡੀਆਂ ਉੱਤੇ ਇਹ ਇਹ ਦੀਵਾਰ ਜਿਹੜੀ ਆ ਗਿਰੀ ਹੈਗੀ ਆ। ਸੋ ਵੱਡਾ ਨੁਕਸਾਨ ਹੋਇਆ ਹੈਗਾ ਵਾ। ਮੌਸਮ ਅੱਜ ਸਵੇਰ ਤੋਂ ਹੀ ਲਗਾਤਾਰ ਬਦਲ ਰਿਹਾ ਵਾ, ਲਗਾਤਾਰ ਤੇਜ਼ ਬਾਰਿਸ਼ ਹੋ ਰਹੀ ਹੈਗੀ ਹੈ। ਕਈ ਥਾਵਾਂ ਤੇ ਅ, ਪਾਣੀ ਜਿਹੜਾ ਵਾ ਖੜਿਆ ਹੈਗਾ ਵਾ, ਉਸ ਦੀਆਂ ਤਸਵੀਰਾਂ ਵੀ ਅਸੀਂ ਅ, ਤੁਹਾਡੇ ਨਾਲ ਸਾਂਝੇ ਕੀਤੀਆਂ। ਕੁਝ ਦੁਕਾਨਦਾਰ ਵੀ ਇੱਥੇ ਹੈਗੇ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਅ, ਬਾਈ, ਅ, ਆਪਣੀ ਕੋਈ ਕਾਰ ਹੈਗੀ ਕੋਈ?
ਆਪਣੀ ਕਾਰ ਦਾ ਬਚਾਅ ਹੋ ਗਿਆ ਜੀ, ਰਾਤ ਹੀ ਕੱਢ ਕੇ ਲੈ ਕੇ ਗਏ ਸੀਗੇ।
ਹਾਂ। ਅੱਛਾ।
ਹਾਂਜੀ।
ਇਹ ਕਿੰਨੇ ਕੋਈ ਡਿੱਗੀ ਕੁਝ?
ਸਵੇਰੇ ਕੋਈ ਸਵਾ ਅੱਠ ਤੋਂ ਸਾਢੇ ਅੱਠ ਦੇ ਵਿੱਚ ਵਿੱਚ।
ਅ, ਇਹ, ਅ, ਕਿੰਨੀਆਂ ਗੱਡੀਆਂ ਹੈਗੀ ਟੋਟਲ ਜਿਹੜੀ ਡੈਮੇਜ ਹੋਈ ਹੈ ਮੇਰੇ ਖਿਆਲ?
ਟੋਟਲ ਡੈਮੇਜ ਤੁਸੀਂ ਦੇਖ ਸਕਦੇ ਹੋ, ਪੰਜ ਤੋਂ ਛੇ ਗੱਡੀਆਂ ਹੋ ਗਈਆਂ ਨੇ ਡੈਮੇਜ ਟੋਟਲੀ।
ਹੂੰ ਹੂੰ ਤਾਂ ਬਿਲਕੁਲ ਅ, ਜਿਵੇਂ ਬਾਈ ਦੱਸ ਰਹੇ ਨੇ ਕਿ ਸਵੇਰੇ ਇਹ ਕਰੀਬ ਅ, ਹਾਦਸਾ ਹੋਇਆ ਵਾ, ਅੱਠ ਵਜੇ ਦੇ ਕਰੀਬ ਇਹ ਹਾਦਸਾ ਜਿਹੜਾ ਦੱਸਿਆ ਜਾ ਰਿਹਾ ਵਾ। ਅ, ਫਿਲਹਾਲ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਵਾ, ਪਰ ਮਾਲੀ ਨੁਕਸਾਨ ਇੱਕ ਵੱਡਾ ਹੋਇਆ ਵਾ। ਅ, ਲੋਕ ਜਿਹੜੇ ਨੇ ਇੱਥੇ ਆਸ-ਪਾਸ ਰਹਿੰਦੇ ਨੇ, ਆਪਣੀਆਂ ਕਾਰਾਂ ਜਿਹੜੀਆਂ ਵਾ ਹਮੇਸ਼ਾ ਇੱਥੇ ਅ, ਖੜੀਆਂ ਕਰਦੇ ਨੇ। ਤਾਂ ਇੱਕ ਬਿਜਲੀ ਦਾ ਪੋਲ ਜਿਹੜਾ ਵਾ ਉਹ ਵੀ ਗਿਰਿਆ ਹੈਗਾ ਵਾ। ਸੋ ਇਹ ਲੁਧਿਆਣਾ ਤੋਂ ਅਸੀਂ ਤੁਹਾਡੇ ਨਾਲ ਤਸਵੀਰਾਂ ਜਿਹੜੀਆਂ ਵਾ ਸਾਂਝੀਆਂ ਕੀਤੀਆਂ ਨੇ। ਸੋ ਤੁਸੀਂ ਦੇਖ ਸਕਦੇ ਹੋ ਕਾਰਾਂ ਦੇ ਉੱਤੇ ਇੱਕ ਰੇਲਵੇ ਦੀ ਦੀਵਾਰ ਗਿਰਨ ਕਰਕੇ ਇੱਕ ਵੱਡਾ ਮਾਲੀ ਨੁਕਸਾਨ ਹੋ ਗਿਆ। ਉੱਧਰ ਫਾਸਟ ਫੂਡ ਦੀਆਂ ਕੁਝ ਰੇਹੜੀਆਂ ਜਿਹੜੀਆਂ ਵਾ ਲੱਗੀਆਂ ਹੋਈਆਂ ਸੀਗੀਆਂ, ਉਹ ਵੀ ਡੈਮੇਜ ਹੋ ਚੁੱਕੀਆਂ ਨੇ। ਤਾਂ ਬਿਜਲੀ ਦਾ ਪੋਲ ਜਿਹੜਾ ਹੈਗਾ ਵਾ ਇਹ ਵੀ ਜਿਹੜਾ ਵਾ ਗਿਰਿਆ ਹੈਗਾ ਵਾ। ਫਿਲਹਾਲ ਹੁਣ ਇੱਥੇ ਬਿਜਲੀ ਵਿਭਾਗ ਦੇ ਜਿਹੜੇ ਅਧਿਕਾਰੀ।
ਤੁਸੀਂ ਦੇਖ ਰਹੇ ਹੋ ਪੰਜਾਬ ਕੇਸਰੀ, ਮੈਂ ਹਾਂ ਨਰਿੰਦਰ ਕੁਮਾਰ। ਅ, ਤੇਜ਼ ਬਾਰਿਸ਼ ਕਰਕੇ ਲੁਧਿਆਣਾ ਦੇ ਵਿੱਚ ਵੱਡਾ ਨੁਕਸਾਨ ਦੇਖਣ ਨੂੰ ਮਿਲ ਰਿਹਾ ਵਾ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ, ਲੁਧਿਆਣਾ ਦੇ ਦਮੋਰੀਆ ਪੁਲ ਦੇ ਕੋਲ ਦੀ ਤਸਵੀਰਾਂ ਨੇ, ਜਿੱਥੇ ਰੇਲਵੇ ਦੀ ਇੱਕ ਦੀਵਾਰ ਡਿੱਗਣ ਕਾਰਨ ਅ, ਕਈ ਗੱਡੀਆਂ ਜਿਹੜੀਆਂ ਵਾ ਅ, ਤੁਸੀਂ ਦੇਖ ਸਕਦੇ ਹੋ ਹਾਦਸਾਗ੍ਰਸਤ ਹੋਈਆਂ ਨੇ। ਤਾਂ ਇੱਕ ਇੱਕ ਤਸਵੀਰ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਇਹ ਦਮੋਰੀਆ ਪੁਲ ਹੈਗਾ ਵਾ, ਛਾਉਣੀ ਮਹੱਲਾ ਇਲਾਕਾ ਹੈਗਾ ਵਾ, ਅ, ਜਿੱਥੇ ਰੇਲਵੇ ਦੀ ਇੱਕ ਜਿਹੜੀ ਆ ਦੀਵਾਰ ਗਿਰੀ ਆ, ਅ, ਛੇ ਗੱਡੀਆਂ ਜਿਹੜੀਆਂ ਵਾ ਡੈਮੇਜ ਹੋਈਆਂ ਨੇ। ਤਾਂ ਤਸਵੀਰਾਂ ਜੋ ਦੇਖ ਰਹੇ ਹੋ, ਅੱਜ ਸਵੇਰ ਤੋਂ ਹੀ ਲਗਾਤਾਰ ਬਾਰਿਸ਼ ਹੋ ਰਹੀ ਹੈਗੀ ਆ। ਅ, ਹਾਲਾਂਕਿ ਅ, ਬੁੱਢਾ ਦਰਿਆ ਵੀ ਓਵਰਫਲੋ ਚੱਲ ਰਿਹਾ ਵਾ, ਉਸ ਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ। ਤਾਂ ਇੱਥੇ ਦੇਖ ਸਕਦੇ ਹੋ ਅ, ਬਿਜਲੀ ਦੇ ਖੰਭੇ ਜਿਹੜੇ ਨੇ ਗੱਡੀਆਂ ਦੇ ਉੱਤੇ ਗਿਰੇ ਨੇ। ਤਾਂ ਇਹ ਅ, ਦਮੋਰੀਆ ਪੁਲ ਹੈਗਾ ਵਾ, ਬਿਲਕੁਲ ਉਹਦੇ ਨਾਲ ਅ, ਰੇਲਵੇ ਦੀ ਇੱਕ ਦੀਵਾਰ ਜਾ ਰਹੀ ਆ, ਅ, ਜੋ ਨੇੜੇ ਜਿਹੜੀਆਂ ਅ, ਗੱਡੀਆਂ ਜਿਹੜੀਆਂ ਖੜੀਆਂ ਸੀਗੀਆਂ, ਅ, ਉਹਨਾਂ ਦੇ ਉੱਤੇ ਇਹ ਦੀਵਾਰ ਜਿਹੜੀ ਆ ਡਿੱਗੀ ਹੈਗੀ ਆ। ਤਾਂ ਇਹ ਤੁਸੀਂ ਦੇਖ ਸਕਦੇ ਹੋ ਗੱਡੀਆਂ ਪੂਰੀ ਤਰ੍ਹਾਂ ਡੈਮੇਜ ਹੋਈਆਂ ਹੈਗੀਆਂ ਨੇ।
हाँ, ਸਾਡੇ ਤੇ ਰੇੜੀ ਗੋਲਗੱਪੇ ਲੱਗ ਰਹੀ ਛੱਤ ਵਾਲੇ।
ਅ, अच्छा, क्या, आपका भी कोई गिरा है क्या? रेड़ी है यहाँ पे?
गोलगप्पे की रेड़ी है।
कहाँ पे लगती थी?
यहीं पर, यहीं पर।
अ, रेड़ी यहीं पे नीचे ही है?
आ आ देखो, रेड़ी का फोटो भी दिखाता हूँ। हाँ, देखो।
ਤਾਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਅ, ਜਿਵੇਂ ਕਿ ਇਹ ਦਿਖਾ ਰਹੇ ਨੇ।
आ देखो, छत वाला रेड़ी आ गया, खड़ी है। हाँ, रेड़ी इनका। ये पूरा हमारा रेड़ी है।
हम्म हम्म तो कितने बजे गिरी है दीवार?
ये मेरे ख्याल से आठ बजे कह रहा, सवेरे।
हाँ।
आज के सवेरे गिरा है।
बारिश हो रही तब वो गिरी है।
हाँ जी।
ਤਾਂ ਬਿਲਕੁਲ ਇਹ ਤਸਵੀਰਾਂ ਦੇਖ ਸਕਦੇ ਹੋ, ਅਹ ਜਿਵੇਂ ਕਿ ਦੱਸ ਰਹੇ ਨੇ ਕਿ ਉਹਨਾਂ ਦੀ ਗੋਲ ਗੱਪਿਆਂ ਦੀ ਰੇਹੜੀ ਹੈਗੀ ਆ, ਆ ਉਸ ਦੇ ਉੱਤੇ ਇਹ ਦੀਵਾਰ ਡਿੱਗੀ ਆ। ਇੱਧਰ ਤੋਂ, ਅਹ ਤੁਸੀਂ ਦੇਖ ਸਕਦੇ ਹੋ ਕਰੀਬ ਛੇ ਗੱਡੀਆਂ ਜਿਹੜੀਆਂ ਵਾ ਇਸ ਦੇ ਹੇਠਾਂ ਜਿਹੜੀਆਂ ਵਾ ਦੱਬ ਗਈਆਂ ਨੇ। ਇੱਕ ਵੱਡਾ ਨੁਕਸਾਨ ਜਿਹੜਾ ਵਾ ਹੋਇਆ ਹੈਗਾ ਵਾ। ਅੱਜ ਸਵੇਰ ਤੋਂ ਹੀ ਲਗਾਤਾਰ ਬਾਰਿਸ਼ ਹੋ ਰਹੀ ਹੈਗੀ ਆ। ਅ, ਮੌਸਮ ਵਿਭਾਗ ਵੱਲੋਂ ਵੀ ਔਰੇਂਜ ਅਲਰਟ ਜਿਹੜਾ ਵਾ ਇਸ ਵਕਤ ਜਾਰੀ ਕਰ ਦਿੱਤਾ ਗਿਆ ਵਾ। ਅ, ਕਈ ਗੱਡੀਆਂ ਜਿਹੜੀਆਂ ਵਾ ਲਗਜ਼ਰੀ ਗੱਡੀਆਂ ਨੇ, ਜਿਹੜੀਆਂ ਪੂਰੀ ਤਰ੍ਹਾਂ ਡੈਮੇਜ ਹੋ ਚੁੱਕੀਆਂ ਨੇ। ਲੁਧਿਆਣਾ ਦਾ ਦਮੋਰੀਆ ਪੁਲ ਇਲਾਕਾ ਹੈਗਾ ਵਾ, ਅ, ਉਸ ਦੇ ਨਾਲ ਹੀ ਰੇਲਵੇ ਦੀ ਇੱਕ ਦੀਵਾਰ ਨਿਕਲਦੀ ਆ। ਤਾਂ ਇੱਧਰ ਤੁਸੀਂ ਦੇਖ ਸਕਦੇ ਹੋ ਆਸ-ਪਾਸ ਘਰ ਬਣੇ ਹੋਏ ਨੇ, ਤਾਂ ਉਹਨਾਂ ਦੀਆਂ ਗੱਡੀਆਂ ਜਿਹੜੀਆਂ ਵਾ ਅ, ਇੱਥੇ ਖੜੀਆਂ ਹੋਈਆਂ ਸੀਗੀਆਂ, ਜਿੱਥੇ ਇਹ ਡੈਮੇਜ ਹੋਈਆਂ ਨੇ।
ਸੋ ਇਹ ਤਸਵੀਰਾਂ ਜੋ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਲੁਧਿਆਣਾ ਤੋਂ। ਅੱਜ ਅ, ਸਵੇਰ ਤੋਂ ਹੀ ਲਗਾਤਾਰ ਅ, ਬਾਰਿਸ਼ ਹੋ ਰਹੀ ਹੈਗੀ ਹੈ। ਕਈ ਇਲਾਕਿਆਂ ਦੇ ਵਿੱਚ ਪਾਣੀ ਖੜਿਆ ਹੈ, ਉਸ ਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਅਸੀਂ ਅ, ਸਾਂਝੀਆਂ ਕੀਤੀਆਂ ਨੇ। ਤਾਂ ਤੁਸੀਂ ਕਾਰਾਂ ਦੇਖ ਸਕਦੇ ਹੋ, ਅ, ਜਿਸ ਦੀ ਗਿਣਤੀ ਜਿਹੜੀ ਆ ਇਹ ਇੱਕ ਤੋਂ ਛੇ ਦੱਸੀ ਜਾ ਰਹੀ ਆ। ਤਾਂ ਪੂਰੀ ਤਰ੍ਹਾਂ ਗੱਡੀਆਂ ਜਿਹੜੀਆਂ ਵਾ ਡੈਮੇਜ ਹੋ ਚੁੱਕੀਆਂ ਨੇ। ਕੁਝ ਫਾਸਟ ਫੂਡ ਦੀਆਂ ਰੇਹੜੀਆਂ ਖੜੀਆਂ ਸੀਗੀਆਂ, ਅ, ਉਹਨਾਂ ਦੇ ਉੱਤੇ ਵੀ ਇਹ ਦੀਵਾਰ ਜਿਹੜੀ ਆ ਡਿੱਗੀ ਹੈਗੀ ਆ। ਹਾਲਾਂਕਿ ਇਹ ਸਵੇਰ ਦਾ ਸਮਾਂ ਸੀਗਾ, ਅ, ਬਾਰਿਸ਼ ਕਰਕੇ ਅ, ਕੋਲ ਜਿਹੜਾ ਵਾ ਇਸ ਦੀਵਾਰ ਦੇ ਨਾਲ ਨਹੀਂ ਖੜੇ ਸੀ, ਇਸ ਕਰਕੇ ਵੱਡਾ ਬਚਾ ਰਿਹਾ ਵਾ, ਅ, ਜੋ ਜਾਨੀ ਨੁਕਸਾਨ ਤੋਂ ਬਚਾ ਰਿਹਾ ਵਾ। ਹਾਲਾਂਕਿ ਮਾਲੀ ਨੁਕਸਾਨ ਇੱਕ ਵੱਡਾ ਹੋ ਗਿਆ ਵਾ। ਸੋ ਬਰਸਾਤ ਕਾਰਨ ਵੱਡਾ ਨੁਕਸਾਨ ਲੁਧਿਆਣਾ ਦੇ ਵਿੱਚ ਹੋਇਆ ਵਾ। ਅ, ਕਈ ਇਲਾਕਿਆਂ ਦੇ ਵਿੱਚ ਅ, ਪੇੜ ਡਿੱਗੇ ਨੇ, ਕਈ ਥਾਵਾਂ ਤੇ ਇਹ ਦੀਵਾਰਾਂ ਡਿੱਗੀਆਂ ਨੇ, ਉਸ ਦੀਆਂ ਵੀ ਅ, ਜੋ ਸੂਚਨਾਵਾਂ ਅ, ਮਿਲ ਰਹੀਆਂ ਨੇ। ਅ, ਫਿਲਹਾਲ ਇੱਕ ਇੱਕ ਤਸਵੀਰਾਂ ਜੋ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਇਸ ਤੋਂ ਪਹਿਲਾਂ ਅਸੀਂ ਤੁਹਾਨੂੰ ਅ, ਅ, ਲੁਧਿਆਣਾ ਦਾ ਬੁੱਢਾ ਦਰਿਆ ਦਿਖਾਇਆ ਵਾ, ਜਿੱਥੇ ਅ, ਬੁੱਢਾ ਦਰਿਆ ਪਾਣੀ ਦਾ ਓਵਰਫਲੋ ਹੋਇਆ ਵਾ, ਉੱਥੇ ਬੰਨ ਟੁੱਟਿਆ ਵਾ ਸ਼ਿਵਪੁਰੀ ਅ, ਪੁਲੀ ਦੇ ਕੋਲ। ਤਾਂ ਦੂਸਰੀ ਤਸਵੀਰ ਜੋ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ ਇਸ ਵਕਤ, ਅ, ਜਿਹੜੀ ਇਹ ਤਸਵੀਰ ਆ, ਅ, ਦਮੋਰੀਆ ਪੁਲ ਇਲਾਕਾ ਹੈਗਾ ਵਾ, ਤਾਂ ਉੱਥੇ ਵੀ ਤੁਸੀਂ ਦੇਖ ਸਕਦੇ ਹੋ ਅ, ਵੱਡੀ ਗਿਣਤੀ ਦੇ ਵਿੱਚ ਪਾਣੀ ਜਿਹੜਾ ਵਾ ਖੜਿਆ ਹੋਇਆ ਵਾ। ਹਾਲਾਂਕਿ ਟ੍ਰੈਫਿਕ ਨੂੰ ਅ, ਇੱਕ ਵੱਡੀ ਸਮੱਸਿਆ ਆ ਰਹੀ ਆ। ਅ, ਕਈ ਥਾਵਾਂ ਤੇ ਪਾਣੀ ਖੜਾ ਹੋ ਚੁੱਕਾ ਵਾ, ਕਈ ਥਾਵਾਂ ਤੇ ਅ, ਗੱਡੀਆਂ ਜਿਹੜੀਆਂ ਵਾ ਵਿੱਚ ਡੁੱਬ ਰਹੀਆਂ ਨੇ। ਤਾਂ ਇਸ ਪੁਲ ਦੇ ਨਾਲ ਜੋ ਦੀਵਾਰ ਅ, ਜੋ ਹੈਗੀ ਰੇਲਵੇ ਦੀ, ਉੱਧਰ ਤੁਸੀਂ ਦੇਖ ਸਕਦੇ ਹੋ ਅ, ਨਗਰ ਨਿਗਮ ਦੀਆਂ ਟੀਮਾਂ ਵੀ ਲਗਾਤਾਰ ਅ, ਕੰਮ ਤੇ ਲੱਗੀਆਂ ਹੋਈਆਂ ਨੇ, ਪਰ ਬਾਰਿਸ਼ ਜਿਹੜੀ ਆ ਬਹੁਤ ਜ਼ਿਆਦਾ ਤੇਜ਼ ਪੈ ਰਹੀ ਹੈ, ਜਿਸ ਕਰਕੇ ਇੱਕ ਵੱਡਾ ਨੁਕਸਾਨ ਹੋਇਆ ਵਾ। ਤਾਂ ਇਹ ਛਾਉਣੀ ਮਹੱਲਾ ਹੈਗਾ ਵਾ, ਤੇ ਤਾਂ ਉਸ ਦੇ ਨਾਲ ਇੱਕ ਵੱਡਾ ਹਾਦਸਾ ਹੋਇਆ ਵਾ। ਰੇਲਵੇ ਦੀ ਇੱਕ ਦੀਵਾਰ ਜੋ ਰੇਲਵੇ ਲਾਈਨ ਨਿਕਲਦੀ ਆ, ਅ, ਤਾਂ ਉੱਥੋਂ ਦੀ ਇੱਕ ਦੀਵਾਰ ਜਿਹੜੀ ਆ ਇੱਕ ਡਿੱਗੀ ਹੈਗੀ ਆ। ਇਹ ਤੁਸੀਂ ਦੇਖ ਸਕਦੇ ਹੋ, ਅ, ਵੱਡੀ ਦੀਵਾਰ ਹੈਗੀ ਆ। ਅ, ਗੱਡੀਆਂ ਜਿਹੜੀਆਂ ਵਾ ਪੂਰੀ ਤਰ੍ਹਾਂ ਡੈਮੇਜ ਹੋ ਚੁੱਕੀ ਆ। ਇਹਨਾਂ ਗੱਡੀਆਂ ਉੱਤੇ ਇਹ ਇਹ ਦੀਵਾਰ ਜਿਹੜੀ ਆ ਗਿਰੀ ਹੈਗੀ ਆ।
ਸੋ ਵੱਡਾ ਨੁਕਸਾਨ ਹੋਇਆ ਹੈਗਾ ਵਾ। ਮੌਸਮ ਅੱਜ ਸਵੇਰ ਤੋਂ ਹੀ ਲਗਾਤਾਰ ਬਦਲ ਰਿਹਾ ਵਾ, ਲਗਾਤਾਰ ਤੇਜ਼ ਬਾਰਿਸ਼ ਹੋ ਰਹੀ ਹੈਗੀ ਹੈ। ਕਈ ਥਾਵਾਂ ਤੇ ਅ, ਪਾਣੀ ਜਿਹੜਾ ਵਾ ਖੜਿਆ ਹੈਗਾ ਵਾ, ਉਸ ਦੀਆਂ ਤਸਵੀਰਾਂ ਵੀ ਅਸੀਂ ਅ, ਤੁਹਾਡੇ ਨਾਲ ਸਾਂਝੇ ਕੀਤੀਆਂ। ਕੁਝ ਦੁਕਾਨਦਾਰ ਵੀ ਇੱਥੇ ਹੈਗੇ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਅ, ਬਾਈ, ਅ, ਆਪਣੀ ਕੋਈ ਕਾਰ ਹੈਗੀ ਕੋਈ?
ਆਪਣੀ ਕਾਰ ਦਾ ਬਚਾਅ ਹੋ ਗਿਆ ਜੀ, ਰਾਤ ਹੀ ਕੱਢ ਕੇ ਲੈ ਕੇ ਗਏ ਸੀਗੇ।
ਹਾਂ, ਅੱਛਾ, ਇਹ ਕਿੰਨੇ ਕੋਈ ਡਿੱਗੀ ਕੁਝ?
ਹਾਂਜੀ, ਸਵੇਰੇ ਕੋਈ ਸਵਾ ਅੱਠ ਤੋਂ ਸਾਢੇ ਅੱਠ ਦੇ ਵਿੱਚ ਵਿੱਚ।
ਅ, ਇਹ, ਅ, ਕਿੰਨੀਆਂ ਗੱਡੀਆਂ ਹੈਗੀ ਟੋਟਲ ਜਿਹੜੀ ਡੈਮੇਜ ਹੋਈ ਹੈ ਮੇਰੇ ਖਿਆਲ?
ਟੋਟਲ ਡੈਮੇਜ ਤੁਸੀਂ ਦੇਖ ਸਕਦੇ ਹੋ, ਪੰਜ ਤੋਂ ਛੇ ਗੱਡੀਆਂ ਹੋ ਗਈਆਂ ਨੇ ਡੈਮੇਜ ਟੋਟਲੀ।
ਹੂੰ ਹੂੰ ਤਾਂ ਬਿਲਕੁਲ ਅ, ਜਿਵੇਂ ਬਾਈ ਦੱਸ ਰਹੇ ਨੇ ਕਿ ਸਵੇਰੇ ਇਹ ਕਰੀਬ ਅ, ਹਾਦਸਾ ਹੋਇਆ ਵਾ, ਅੱਠ ਵਜੇ ਦੇ ਕਰੀਬ ਇਹ ਹਾਦਸਾ ਜਿਹੜਾ ਦੱਸਿਆ ਜਾ ਰਿਹਾ ਵਾ। ਅ, ਫਿਲਹਾਲ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਵਾ, ਪਰ ਮਾਲੀ ਨੁਕਸਾਨ ਇੱਕ ਵੱਡਾ ਹੋਇਆ ਵਾ। ਅ, ਲੋਕ ਜਿਹੜੇ ਨੇ ਇੱਥੇ ਆਸ-ਪਾਸ ਰਹਿੰਦੇ ਨੇ, ਆਪਣੀਆਂ ਕਾਰਾਂ ਜਿਹੜੀਆਂ ਵਾ ਹਮੇਸ਼ਾ ਇੱਥੇ ਅ, ਖੜੀਆਂ ਕਰਦੇ ਨੇ। ਤਾਂ ਇੱਕ ਬਿਜਲੀ ਦਾ ਪੋਲ ਜਿਹੜਾ ਵਾ ਉਹ ਵੀ ਗਿਰਿਆ ਹੈਗਾ ਵਾ। ਸੋ ਲੁਧਿਆਣਾ ਤੋਂ ਅਸੀਂ ਤੁਹਾਡੇ ਨਾਲ ਤਸਵੀਰਾਂ ਜਿਹੜੀਆਂ ਵਾ ਸਾਂਝੀਆਂ ਕੀਤੀਆਂ ਨੇ। ਸੋ ਤੁਸੀਂ ਦੇਖ ਸਕਦੇ ਹੋ ਕਾਰਾਂ ਦੇ ਉੱਤੇ ਇੱਕ ਰੇਲਵੇ ਦੀ ਦੀਵਾਰ ਗਿਰਨ ਕਰਕੇ ਇੱਕ ਵੱਡਾ ਮਾਲੀ ਨੁਕਸਾਨ ਹੋ ਗਿਆ। ਉੱਧਰ ਫਾਸਟ ਫੂਡ ਦੀਆਂ ਕੁਝ ਰੇਹੜੀਆਂ ਜਿਹੜੀਆਂ ਵਾ ਲੱਗੀਆਂ ਹੋਈਆਂ ਸੀਗੀਆਂ, ਉਹ ਵੀ ਡੈਮੇਜ ਹੋ ਚੁੱਕੀਆਂ ਨੇ। ਤਾਂ ਬਿਜਲੀ ਦਾ ਪੋਲ ਜਿਹੜਾ ਹੈਗਾ ਵਾ ਇਹ ਵੀ ਜਿਹੜਾ ਵਾ ਗਿਰਿਆ ਹੈਗਾ ਵਾ। ਫਿਲਹਾਲ ਹੁਣ ਇੱਥੇ ਬਿਜਲੀ ਵਿਭਾਗ ਦੇ ਜਿਹੜੇ